ਸਵਾਲ, ਮਨੁੱਖੀ ਸਰੀਰ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ? ਆਪਸ਼ਨ ਏ ਇੱਕ ਸੌ ਪੰਜ ਹੱਡੀਆਂ, ਬੀ ਦੋ ਸੌ ਛੇ ਹੱਡੀਆਂ, ਸੀ ਤਿੰਨ ਸੌ ਹੱਡੀਆਂ, ਡੀ ਤਿੰਨ ਸੌ ਛੇ ਹੱਡੀਆਂ। ਮਨੁੱਖੀ ਸਰੀਰ ਵਿੱਚ ਦੋ ਸੌ ਛੇ ਹੱਡੀਆਂ ਹੁੰਦੀਆਂ ਹਨ। ਸਵਾਲ, ਸਿਹਤਮੰਦ ਵਿਅਕਤੀ ਦਾ ਆਮ ਬਲੱਡ ਪ੍ਰੈਸ਼ਰ ਕਿੰਨਾ ਹੁੰਦਾ ਹੈ? ਆਪਸ਼ਨ ਏ ਨੱਬੇ ਸੱਠ, ਬੀ ਇੱਕ ਸੌ ਵੀਹ ਅੱਸੀ, ਦੋ ਸੌ ਇੱਕ ਸੌ ਤੀਹ, ਇੱਕ ਸੌ ਚਾਲੀ ਇੱਕ ਸੌ ਸੱਠ। ਸਿਹਤਮੰਦ ਵਿਅਕਤੀ ਦਾ ਆਮ ਬਲੱਡ ਪ੍ਰੈਸ਼ਰ ਇੱਕ ਸੌ ਵੀਹ ਤੇ ਅੱਸੀ ਹੁੰਦਾ ਹੈ। ਤੀਸਰਾ ਸਵਾਲ, ਮਨੁੱਖੀ ਸਰੀਰ ਦਾ ਆਮ ਤਾਪਮਾਨ ਕਿੰਨਾ ਹੁੰਦਾ ਹੈ? ਆਪਸ਼ਨ ਏ ਵੀਹ ਸੈਂਟੀਮੀਟਰ, ਪੈਂਤੀ ਸੈਂਟੀਮੀਟਰ, ਸੀ ਸੱਠ ਸੈਂਟੀਮੀਟਰ, ਡੀ ਬਾਨਵੇਂ ਸੈਂਟੀਮੀਟਰ। ਮਨੁੱਖੀ ਸਰੀਰ ਦਾ ਆਮ ਤਾਪਮਾਨ ਪੈਂਤੀ ਸੈਂਟੀਮੀਟਰ ਹੁੰਦਾ ਹੈ। ਚੌਥਾ ਸਵਾਲ, ਮਨੁੱਖੀ ਸਰੀਰ ਵਿੱਚ ਕਿੰਨਾ ਖੂਨ ਹੁੰਦਾ ਹੈ? ਆਪਸ਼ਨ ਏ ਦੋ ਤਿੰਨ ਲੀਟਰ, ਚਾਰ ਪੰਜ ਲੀਟਰ, ਪੰਜ ਛੇ ਲੀਟਰ ਅਤੇ ਸੱਤ ਨੌ ਲੀਟਰ। ਮਨੁੱਖੀ ਸਰੀਰ ਵਿੱਚ ਸੱਤ ਨੌ ਲੀਟਰ ਖੂਨ ਹੁੰਦਾ ਹੈ। ਪੰਜਵਾਂ ਸਵਾਲ, ਮਨੁੱਖੀ ਸਰੀਰ ਦੀ ਸਭ ਤੋਂ ਲੰਬੀ ਹੱਡੀ ਕਿਹੜੀ ਹੈ? ਆਪਸ਼ਨ ਏ ਰੀੜ੍ਹ ਦੀ ਹੱਡੀ, ਬੀ ਪੱਟ ਦੀ ਹੱਡੀ, ਸੀ ਹੱਥ ਦੀ ਹੱਡੀ, ਡੀ ਖੋਪੜੀ ਦੀ ਹੱਡੀ। ਮਨੁੱਖੀ ਸਰੀਰ ਦੀ ਸਭ ਤੋਂ ਲੰਬੀ ਹੱਡੀ ਪੱਟ ਦੀ ਹੱਡੀ ਹੈ। ਛੇਵਾਂ ਸਵਾਲ, ਮਨੁੱਖੀ ਸਰੀਰ ਵਿੱਚ ਜ਼ਿਆਦਾਤਰ ਪਾਚਨ ਕਿਰਿਆ ਕਿਸ ਅੰਗ ਵਿੱਚ ਹੁੰਦੀ ਹੈ? ਆਪਸ਼ਨ ਏ ਵੱਡੀ ਅੰਤੜੀ ਵਿੱਚ, ਬੀ ਪੇਟ ਵਿੱਚ, ਸੀ ਛੋਟੀ ਆਂਦਰ, ਡੀ ਮੂੰਹ ਵਿੱਚ। ਮਨੁੱਖੀ ਸਰੀਰ ਦੀ ਜ਼ਿਆਦਾਤਰ ਪਾਚਨ ਕਿਰਿਆ ਛੋਟੀ ਆਂਦਰ ਵਿੱਚ ਹੁੰਦੀ ਹੈ। ਸੱਤਵਾਂ ਸਵਾਲ, ਸਰੀਰ ਵਿੱਚ ਭੋਜਨ ਦੀ ਪਾਚਨ ਕਿਰਿਆ ਕਿੱਥੋਂ ਸ਼ੁਰੂ ਹੁੰਦੀ ਹੈ? ਆਪਸ਼ਨ ਏ ਛੋਟੀ ਅੰਤੜੀ, ਬੀ ਜਿਗਰ ਤੋਂ, ਸੀ ਮੂੰਹ ਤੋਂ, ਡੀ ਗਲੇ ਤੋਂ। ਮਨੁੱਖੀ ਸਰੀਰ ਦੀ ਪਾਚਨ ਕਿਰਿਆ ਮੂੰਹ ਤੋਂ ਸ਼ੁਰੂ ਹੁੰਦੀ ਹੈ। ਅੱਠਵਾਂ ਸਵਾਲ, ਮਨੁੱਖੀ ਖੋਪੜੀ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ? ਆਪਸ਼ਨ ਏ ਤਿੰਨ ਹੱਡੀਆਂ, ਬੀ ਸੱਠ ਹੱਡੀਆਂ, ਸੀ ਅੱਠ ਹੱਡੀਆਂ, ਡੀ ਦਸ ਹੱਡੀਆਂ। ਮਨੁੱਖੀ ਸਰੀਰ ਵਿੱਚ ਅੱਠ ਹੱਡੀਆਂ ਹੁੰਦੀਆਂ ਹਨ। ਨੌਵਾਂ ਸਵਾਲ, ਮਨੁੱਖੀ ਸਰੀਰ ਵਿੱਚ ਪਾਣੀ ਦੀ ਮਾਤਰਾ ਕਿੰਨੀ ਹੁੰਦੀ ਹੈ? ਆਪਸ਼ਨ ਏ ਤੀਹ ਸੈਂਟੀਮੀਟਰ, ਬੀ ਸੱਠ ਸੈਂਟੀਮੀਟਰ, ਸੀ ਪੰਜਾਹ ਸੈਂਟੀਮੀਟਰ, ਡੀ ਅੱਸੀ ਸੈਂਟੀਮੀਟਰ।
ਮਨੁੱਖੀ ਸਰੀਰ ਵਿੱਚ ਪਾਣੀ ਦੀ ਮਾਤਰਾ ਸੱਠ ਸੈਂਟੀਮੀਟਰ ਹੁੰਦੀ ਹੈ। ਦਸਵਾਂ ਸਵਾਲ, ਇੱਕ ਸੈੱਲ ਆਮ ਤੌਰ 'ਤੇ ਊਰਜਾ ਪੈਦਾ ਕਰਨ ਲਈ ਕੀ ਵਰਤਦਾ ਹੈ? Option A amino acid, B glucose, C fatty acid, D sucrose. ਇੱਕ ਸੈੱਲ ਆਮ ਤੌਰ 'ਤੇ ਊਰਜਾ ਪੈਦਾ ਕਰਨ ਦੇ ਲਈ ਗਲੂਕੋਜ਼ ਵਰਤਦਾ ਹੈ। ਗਿਆਰ੍ਹਵਾਂ ਸਵਾਲ, ਇੱਕ ਆਮ ਮਨੁੱਖ ਦਾ ਦਿਲ ਇੱਕ ਵਾਰ ਵਿੱਚ ਕਿੰਨੀ ਵਾਰ ਧੜਕਦਾ ਹੈ? ਆਪਸ਼ਨ ਏ ਬਵੰਜਾ ਵਾਰ, ਬੀ ਸੱਠ ਵਾਰ, ਸੀ ਬਹੱਤਰ ਵਾਰ, ਡੀ ਅੱਸੀ ਵਾਰ। ਇੱਕ ਆਮ ਮਨੁੱਖ ਦਾ ਦਿਲ ਬਹੱਤਰ ਵਾਰ ਧੜਕਦਾ ਹੈ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਪਿਆਰ ਕਰਨ ਦੇ ਲਈ।